ਗ੍ਰਾਹਕ ਰੱਬ ਦਾ ਰੂਪ ਹੁੰਦਾ ਹੈ। ਹਰ ਦੁਕਾਨਦਾਰ ਜਦੋਂ ਸਵੇਰੇ ਦੁਕਾਨ ਖੋਲ੍ਹਦਾ ਹੈ ਤੇ ਉਹ ਇਹ ਅਰਦਾਸ ਕਰਦਾ ਹੈ ਕਿ ਅੱਜ ਉਸ ਦੀ ਕਮਾਈ ਚੰਗੀ ਹੋ ਜਾਏ। ਸ਼ਾਇਦ ਇਹੀ ਸੋਚ ਕੇ ਇਹ ਸਰਦਾਰ ਜੀ ਨੇ ਆਪਣੀ ਸਵੇਰੇ ਦੁਕਾਨ ਖੋਲ੍ਹੀ ਹੋਏਗੀ, ਪਰ ਗਾਹਕ ਬਣ ਕੇ ਆਏ ਇਸ ਵਿਅਕਤੀ ਨੇ ਦੇਖੋ ਕਿਵੇਂ ਸਤਾਈ ਹਜ਼ਾਰ ਦਾ ਚੂਨਾ ਲਗਾ ਦਿੱਤਾ। ਲੋਈ ਦੇ ਵਿੱਚ ਹੌਲੀ-ਹੌਲੀ ਕਰਕੇ ਇੱਕ ਮੋਬਾਈਲ ਫੋਨ ਲੁਕੋ ਲਿਆ। ਪੂਰੀ ਤਿਆਰੀ ਦੇ ਨਾਲ ਆਇਆ ਸੀ ਇਹ ਨੌਜਵਾਨ। ਮੋਟਰਸਾਈਕਲ ਨੂੰ ਭੱਜਣ ਦੀ ਦਿਸ਼ਾ ਦੇ ਵਿੱਚ ਖੜਾ ਕੀਤਾ ਤੇ ਫਿਰ ਉਸ ਤੋਂ ਬਾਅਦ ਦੁਕਾਨ ਦੇ ਅੰਦਰ ਐਂਟਰ ਹੋਇਆ। ਦੁਕਾਨ ਦੇ ਅੰਦਰ ਐਂਟਰ ਹੁੰਦੇ ਹੀ ਫੋਨ ਦਿਖਾਉਣ ਦੇ ਲਈ ਕਿਹਾ ਤੇ ਇਹ ਵੀ ਕਿਹਾ ਕਿ ਮੈਨੂੰ ਪੰਦਰਾਂ ਤੋਂ ਵੀਹ ਹਜ਼ਾਰ ਦੀ ਰੇਂਜ ਵਿੱਚ ਇੱਕ ਫੋਨ ਦਿਖਾਣਾ, ਤੇ ਉਸ ਤੋਂ ਬਾਅਦ ਫੋਨ ਦੇਖਣੇ ਇਸਨੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਹੋਰ ਗਾਹਕਾਂ ਦੀ ਗਿਣਤੀ ਵੱਧਦੀ ਗਈ। ਦੁਕਾਨਦਾਰ ਦਾ ਧਿਆਨ ਨਹੀਂ ਸੀ ਇਸ ਨੌਜਵਾਨ ਵੱਲ, ਕਿਉਂਕਿ ਹਰ ਦੁਕਾਨਦਾਰ ਆਪਣੇ ਗ੍ਰਾਹਕ ਨੂੰ ਰੱਬ ਸਮਝਦਾ ਹੈ। ਪਰ ਦੇਖੋ ਕਿਵੇਂ ਹੌਲੀ-ਹੌਲੀ ਫੁਰਤੀ ਦੇ ਨਾਲ ਲੋਈ ਦੇ ਅੰਦਰ ਹੀ ਸਤਾਈ ਹਜ਼ਾਰ ਦਾ ਫੋਨ ਲੁਕਾ ਲਿਆ। ਇਸ ਗੱਲ ਦਾ ਖੁਲਾਸਾ ਉਸ ਵਕਤ ਹੋਇਆ ਜਦੋਂ ਫੋਨ ਨਹੀਂ ਮਿਲਿਆ ਅਤੇ ਫਿਰ ਕੈਮਰੇ ਚੈੱਕ ਕੀਤੇ ਗਏ ਤਾਂ ਪਤਾ ਲੱਗਿਆ ਕਿ ਇਸ ਨੌਜਵਾਨ ਨੇ ਦੁਕਾਨ ਤੋਂ ਫੋਨ ਚੋਰੀ ਕਰ ਲਿਆ ਹੈ। ਤਾਂ ਇਹ ਸੀਸੀਟੀਵੀ ਤਸਵੀਰਾਂ ਦੇਖੋ, ਕਪੂਰਥਲਾ ਤੋਂ ਇਹ ਮਾਮਲਾ ਸਾਹਮਣੇ ਆਇਆ। ਇਸ ਬਾਬਤ ਦੁਕਾਨਦਾਰ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਅਤੇ ਇਹ ਵੀ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ ਕਿ ਹਾਲੇ ਤੱਕ ਪੁਲਿਸ ਦਾ ਇਸ ਮਾਮਲੇ ਦੇ ਵਿੱਚ ਕੋਈ ਵੀ ਅਧਿਕਾਰੀ ਤੌਰ ਤੇ ਬਿਆਨ ਸਾਹਮਣੇ ਨਹੀਂ ਆਇਆ।
ਭਾਈ, ਕੀ ਨਾਮ ਆ ਤੇ ਕੀ ਵਾਰਦਾਤ ਹੋਈ ਹੈ?
ਭਾਈ, ਫਰੈਂਡਸ ਮੋਬਾਈਲ ਸਟੋਰ ਆਪਣੀ ਸ਼ੋਪ ਦਾ ਨਾਮ ਆ। ਮੇਰਾ ਨਾਮ ਹਰਮਨਦੀਪ ਸਿੰਘ ਆ ਅਤੇ ਆਪਣੇ ਕੋਲ ਨਾ ਫੋਨ ਲੈਣ ਆਇਆ ਸੀ ਕੋਈ ਕਸਟਮਰ, ਅਤੇ ਫੋਨ ਉਹਨੂੰ ਦਿਖਾਏ ਗਏ ਆ ਅਤੇ ਜਿੱਦਾਂ ਮਤਲਬ ਉਹਨੇ ਕਿਹਾ ਵੀ ਇੰਨੇ ਪੰਦਰਾਂ ਵੀਹ ਹਜ਼ਾਰ ਦੀ ਰੇਂਜ ਤੱਕ ਦਿਖਾ ਦਿਓ ਮੈਨੂੰ, ਫਾਈਵ ਜੀ ਫੋਨ ਦਿਖਾ ਦਿਓ। ਅਤੇ ਬਾਅਦ ਦਿਖਾਉਂਦੇ ਦਿਖਾਉਂਦੇ ਅਤੇ ਇੱਧਰ ਰਸ਼ ਪਿਆ ਹੋਇਆ ਸੀ ਵਾਹਵਾ ਆਪਣੇ, ਅਤੇ ਧਿਆਨ ਨਹੀਂ ਲੱਗਾ ਉੱਧਰ, ਮਤਲਬ ਕਿ ਉਹਨੇ ਹੌਲੀ ਹੌਲੀ ਕਰਦਿਆਂ ਮਤਲਬ ਕਿ ਮੈਂ ਮਤਲਬ ਕਿ ਕਸਟਮਰ ਨੂੰ ਡੀਲ ਕਰਦਾ ਪਿਆ ਸੀ ਅਤੇ ਉਹਨੇ ਜਦੋਂ ਦੇਖਿਆ ਵੀ ਮਤਲਬ ਕਿ ਇਹਨਾਂ ਦਾ ਧਿਆਨ ਆਪਸੇ ਲੱਗਾ ਪਿਆ ਅਤੇ ਚੱਕ ਕੇ ਹੌਲੀ ਜਿਹੀ ਲੋਈ ਦੀ ਲਪੇਟ ਵਿੱਚ ਪਵਾ ਲਿਆ ਵਾ ਫੋਨ।
ਕਿਹੜਾ ਫੋਨ ਲੈ ਕੇ ਗਿਆ?
ਫੋਨ ਰੈਡਮੀ ਨੋਟ ਤੇਰਾਂ ਪ੍ਰੋ ਲੈ ਗਿਆ ਜੀ।
ਕੁੱਲ ਕਿੰਨੇ ਜਣੇ ਆਏ ਸੀ?
ਕੁੱਲ ਉਹ ਇਕੱਲਾ ਹੀ ਆਇਆ ਸੀ ਭਾਜੀ।
ਕਾਲੇ ਦੇ ਮੋਟਰਸਾਈਕਲ ਤੇ ਸੀ ਕੋਈ?
ਮੋਟਰਸਾਈਕਲ 'ਤੇ ਆਇਆ ਸੀ ਅਤੇ ਮੋਟਰਸਾਈਕਲ ਉਹਨੇ ਨਾ ਪਹਿਲਾਂ ਹੀ ਮਤਲਬ ਕਿ ਆਪਦਾ ਉਹਨੇ ਤਿਆਰੀ ਦੇ ਵਿੱਚ ਕੀਤਾ ਪਿਆ, ਪਰਾਂ ਨੂੰ ਮਤਲਬ ਕਿ ਮੂੰਹ ਪਹਿਲਾਂ ਹੀ ਉੱਧਰ ਨੂੰ ਕਰਕੇ ਲਾਇਆ ਪਿਆ ਸੀ ਆਪਣੀ ਸੜਕ ਵਾਲੀ ਸਾਈਡ ਨੂੰ, ਮਤਲਬ ਕਿ ਤਿਆਰੀ ਦੇ ਵਿੱਚ ਆਇਆ ਪਿਆ ਸੀ।
ਤੇ ਹੁਣ ਤੁਹਾਡੇ ਵੱਲੋਂ ਥਾਣੇ ਕੰਪਲੇਂਟ ਦਿੱਤੀ ਗਈ ਕੋਈ ਲਿਖਤੀ?
ਥਾਣੇ ਕੰਪਲੇਂਟ ਦਿੱਤੀ ਪਈ ਆਪਣੇ ਸੁਲਤਾਨਪੁਰ ਲੋਧੀ ਵਿੱਚ ਅਤੇ
ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ?
ਹਾਂਜੀ, ਮੈਂ ਇਹ ਕਹਿੰਦਾ ਵੀ ਚਲੋ ਉਹ 'ਤੇ ਜੋ ਕਾਰਵਾਈ ਹੁੰਦੀ ਆ ਕੀਤੀ ਜਾਵੇ।
ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਤੁਹਾਡੀ ਹੈ?
ਹਾਂਜੀ ਹਾਂਜੀ ਬਿਲਕੁਲ ਭਾਜੀ, ਹਾਂਜੀ।
ਤੁਹਾਡੀ ਦੁਕਾਨ ਦੀ ਹੈ?
ਹਾਂਜੀ ਹਾਂਜੀ।
ਗ੍ਰਾਹਕ ਰੱਬ ਦਾ ਰੂਪ ਹੁੰਦਾ ਹੈ। ਹਰ ਦੁਕਾਨਦਾਰ ਜਦੋਂ ਸਵੇਰੇ ਦੁਕਾਨ ਖੋਲ੍ਹਦਾ ਹੈ ਤੇ ਉਹ ਇਹ ਅਰਦਾਸ ਕਰਦਾ ਹੈ ਕਿ ਅੱਜ ਉਸ ਦੀ ਕਮਾਈ ਚੰਗੀ ਹੋ ਜਾਏ। ਸ਼ਾਇਦ ਇਹੀ ਸੋਚ ਕੇ ਇਹ ਸਰਦਾਰ ਜੀ ਨੇ ਆਪਣੀ ਸਵੇਰੇ ਦੁਕਾਨ ਖੋਲ੍ਹੀ ਹੋਏਗੀ, ਪਰ ਗਾਹਕ ਬਣ ਕੇ ਆਏ ਇਸ ਵਿਅਕਤੀ ਨੇ ਦੇਖੋ ਕਿਵੇਂ ਸਤਾਈ ਹਜ਼ਾਰ ਦਾ ਚੂਨਾ ਲਗਾ ਦਿੱਤਾ। ਲੋਈ ਦੇ ਵਿੱਚ ਹੌਲੀ-ਹੌਲੀ ਕਰਕੇ ਇੱਕ ਮੋਬਾਈਲ ਫੋਨ ਲੁਕੋ ਲਿਆ। ਪੂਰੀ ਤਿਆਰੀ ਦੇ ਨਾਲ ਆਇਆ ਸੀ ਇਹ ਨੌਜਵਾਨ।
ਮੋਟਰਸਾਈਕਲ ਨੂੰ ਭੱਜਣ ਦੀ ਦਿਸ਼ਾ ਦੇ ਵਿੱਚ ਖੜਾ ਕੀਤਾ ਤੇ ਫਿਰ ਉਸ ਤੋਂ ਬਾਅਦ ਦੁਕਾਨ ਦੇ ਅੰਦਰ ਐਂਟਰ ਹੋਇਆ। ਦੁਕਾਨ ਦੇ ਅੰਦਰ ਐਂਟਰ ਹੁੰਦੇ ਹੀ ਫੋਨ ਦਿਖਾਉਣ ਦੇ ਲਈ ਕਿਹਾ ਤੇ ਇਹ ਵੀ ਕਿਹਾ ਕਿ ਮੈਨੂੰ ਪੰਦਰਾਂ ਤੋਂ ਵੀਹ ਹਜ਼ਾਰ ਦੀ ਰੇਂਜ ਵਿੱਚ ਇੱਕ ਫੋਨ ਦਿਖਾਣਾ, ਤੇ ਉਸ ਤੋਂ ਬਾਅਦ ਫੋਨ ਦੇਖਣੇ ਇਸਨੇ ਸ਼ੁਰੂ ਕਰ ਦਿੱਤੇ। ਹੌਲੀ ਹੌਲੀ ਹੋਰ ਗਾਹਕਾਂ ਦੀ ਗਿਣਤੀ ਵੱਧਦੀ ਗਈ। ਦੁਕਾਨਦਾਰ ਦਾ ਧਿਆਨ ਨਹੀਂ ਸੀ ਇਸ ਨੌਜਵਾਨ ਵੱਲ, ਕਿਉਂਕਿ ਹਰ ਦੁਕਾਨਦਾਰ ਆਪਣੇ ਗ੍ਰਾਹਕ ਨੂੰ ਰੱਬ ਸਮਝਦਾ ਹੈ। ਪਰ ਦੇਖੋ ਕਿਵੇਂ ਹੌਲੀ ਹੌਲੀ ਫੁਰਤੀ ਦੇ ਨਾਲ ਲੋਈ ਦੇ ਅੰਦਰ ਹੀ ਸਤਾਈ ਹਜ਼ਾਰ ਦਾ ਫੋਨ ਲੁਕਾ ਲਿਆ। ਇਸ ਗੱਲ ਦਾ ਖੁਲਾਸਾ ਉਸ ਵਕਤ ਹੋਇਆ ਜਦੋਂ ਫੋਨ ਨਹੀਂ ਮਿਲਿਆ ਅਤੇ ਫਿਰ ਕੈਮਰੇ ਚੈੱਕ ਕੀਤੇ ਗਏ ਤਾਂ ਪਤਾ ਲੱਗਿਆ ਕਿ ਇਸ ਨੌਜਵਾਨ ਨੇ ਦੁਕਾਨ ਤੋਂ ਫੋਨ ਚੋਰੀ ਕਰ ਲਿਆ ਹੈ। ਤਾਂ ਇਹ ਸੀਸੀਟੀਵੀ ਤਸਵੀਰਾਂ ਦੇਖੋ, ਕਪੂਰਥਲਾ ਤੋਂ ਇਹ ਮਾਮਲਾ ਸਾਹਮਣੇ ਆਇਆ। ਇਸ ਬਾਬਤ ਦੁਕਾਨਦਾਰ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਨੇ ਆ ਅਤੇ ਇਹ ਵੀ ਜਾਣਕਾਰੀ ਸਾਂਝੀ ਕਰ ਦਿੰਨੇ ਆ ਕਿ ਹਾਲੇ ਤੱਕ ਪੁਲਿਸ ਦਾ ਇਸ ਮਾਮਲੇ ਦੇ ਵਿੱਚ ਕੋਈ ਵੀ ਅਧਿਕਾਰੀ ਤੌਰ ਤੇ ਬਿਆਨ ਸਾਹਮਣੇ ਨਹੀਂ ਆਇਆ।
ਭਾਈ, ਕੀ ਨਾਮ ਆ ਤੇ ਕੀ ਵਾਰਦਾਤ ਹੋਈ ਹੈ?
ਭਾਈ, ਫਰੈਂਡਸ ਮੋਬਾਈਲ ਸਟੋਰ ਆਪਣੀ ਸ਼ੋਪ ਦਾ ਨਾਮ ਆ, ਮੇਰਾ ਨਾਮ ਹਰਮਨਦੀਪ ਸਿੰਘ ਆ ਤੇ ਆਪਣੇ ਕੋਲ ਨਾ ਫੋਨ ਲੈਣ ਆਇਆ ਸੀ ਕੋਈ ਕਸਟਮਰ ਤੇ ਫੋਨ ਉਹਨੂੰ ਦਿਖਾਏ ਗਏ ਆ ਤੇ ਜਿੱਦਾਂ ਮਤਲਬ ਉਹਨੇ ਕਿਹਾ ਵੀ ਇੰਨੇ ਪੰਦਰਾਂ ਵੀਹ ਹਜ਼ਾਰ ਦੀ ਰੇਂਜ ਤੱਕ ਦਿਖਾ ਦਿਓ ਮੈਨੂੰ, ਫਾਈਵ ਜੀ ਫੋਨ ਦਿਖਾ ਦਿਓ। ਤੇ ਬਾਅਦ ਦਿਖਾਉਂਦੇ ਦਿਖਾਉਂਦੇ ਤੇ ਇੱਧਰ ਰਸ਼ ਪਿਆ ਹੋਇਆ ਸੀ ਵਾਹਵਾ ਆਪਣੇ, ਤੇ ਧਿਆਨ ਨਹੀਂ ਲੱਗਾ ਉੱਧਰ, ਮਤਲਬ ਕਿ ਉਹਨੇ ਹੌਲੀ ਹੌਲੀ ਕਰਦਿਆਂ ਮਤਲਬ ਕਿ ਮੈਂ ਮਤਲਬ ਕਿ ਕਸਟਮਰ ਨੂੰ ਡੀਲ ਕਰਦਾ ਪਿਆ ਸੀ ਤੇ ਉਹਨੇ ਜਦੋਂ ਦੇਖਿਆ ਵੀ ਮਤਲਬ ਕਿ ਇਹਨਾਂ ਦਾ ਧਿਆਨ ਆਪਸੇ ਲੱਗਾ ਪਿਆ ਤੇ ਚੱਕ ਕੇ ਹੌਲੀ ਜਿਹੀ ਲੋਈ ਦੀ ਲਪੇਟ ਵਿੱਚ ਪਵਾ ਲਿਆ ਵਾ ਫੋਨ।
ਕਿਹੜਾ ਫੋਨ ਲੈ ਕੇ ਗਿਆ?
ਫੋਨ ਰੈਡਮੀ ਨੋਟ ਤੇਰਾਂ ਪ੍ਰੋ ਲੈ ਗਿਆ ਜੀ।
ਕੁੱਲ ਕਿੰਨੇ ਜਣੇ ਆਏ ਸੀ?
ਕੁੱਲ ਉਹ ਇਕੱਲਾ ਹੀ ਆਇਆ ਸੀ ਭਾਜੀ।
ਕਾਲੇ ਦੇ ਮੋਟਰਸਾਈਕਲ ਤੇ ਸੀ ਕੋਈ?
ਮੋਟਰਸਾਈਕਲ 'ਤੇ ਆਇਆ ਸੀ ਤੇ ਮੋਟਰਸਾਈਕਲ ਉਹਨੇ ਨਾ ਪਹਿਲਾਂ ਹੀ ਮਤਲਬ ਕਿ ਆਪਦਾ ਉਹਨੇ ਤਿਆਰੀ ਦੇ ਵਿੱਚ ਕੀਤਾ ਪਿਆ, ਪਰਾਂ ਨੂੰ ਮਤਲਬ ਕਿ ਮੂੰਹ ਪਹਿਲਾਂ ਹੀ ਉੱਧਰ ਨੂੰ ਕਰਕੇ ਲਾਇਆ ਪਿਆ ਸੀ ਆਪਣੀ ਸੜਕ ਵਾਲੀ ਸਾਈਡ ਨੂੰ, ਮਤਲਬ ਕਿ ਤਿਆਰੀ ਦੇ ਵਿੱਚ ਆਇਆ ਪਿਆ ਸੀ।
ਤੇ ਹੁਣ ਤੁਹਾਡੇ ਵੱਲੋਂ ਥਾਣੇ ਕੰਪਲੇਂਟ ਦਿੱਤੀ ਗਈ ਕੋਈ ਲਿਖਤੀ?
ਥਾਣੇ ਕੰਪਲੇਂਟ ਦਿੱਤੀ ਪਈ ਆਪਣੇ ਸੁਲਤਾਨਪੁਰ ਲੋਧੀ ਵਿੱਚ ਤੇ।
ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ?
ਹਾਂਜੀ, ਮੈਂ ਇਹ ਕਹਿੰਦਾ ਵੀ ਚਲੋ ਉੱਤੇ ਜੋ ਕਾਰਵਾਈ ਹੁੰਦੀ ਆ ਤੇ ਕੀਤੀ ਜਾਵੇ।
ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ, ਤੁਹਾਡੀ ਹੈ?
ਹਾਂਜੀ ਹਾਂਜੀ ਬਿਲਕੁਲ ਭਾਜੀ, ਹਾਂਜੀ।
ਤੁਹਾਡੀ ਦੁਕਾਨ ਦੀ ਹੈ?
ਹਾਂਜੀ ਹਾਂਜੀ।